ਥੋੜੇ ਦਿਨ ਪਹਿਲਾਂ ਅਣਸੁਖਾਮੀ ਘਟਨਾ ਵਾਪਰੀ ਸੀ ਕਾਫੀ ਸਾਡੇ ਸਾਥੀ ਜਿਹੜੇ ਨੇਗੇ ਉਹਨਾਂ ਦੀ ਮੌਤ ਹੋ ਗਈ ਸੀ ਅੱਜ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ ਆਂਗੇ ਸੋ ਇਹਨਾਂ ਦੇ ਨਾਲ ਬਿਲਕੁਲ ਅਸੀਂ ਡਟ ਕੇ ਖੜੇ ਆਂਗੇ ਜੋ ਵੀ ਮਦਦ ਇਹਨਾਂ ਪਰਿਵਾਰਾਂ ਨੂੰ ਚਾਹੀਦੀ ਅਸੀਂ ਦੇਵਾਂਗੇ ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਸੀ ਆਪਣਾ ਫਰਜ਼ ਨਿਭਾਵਾਂਗੇ ਇਹ ਅਣਸੁਖਾਮੀ ਘਟਨਾ ਵਾਪਰੀ ਹੈਗੀ ਔਰ ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਮਿਸਾਲੀ ਸਜ਼ਾ ਦੇਵਾਂਗੇ ਅਸੀਂ ਜਿਨ੍ਹਾਂ ਨੇ ਇਹ ਕੰਮ ਕੀਤਾਗਾ ਬਹੁਤ ਸਾਰੇ ਦੋਸ਼ੀ ਜਿਹੜੇ ਨੇ ਕੋ ਫੜ ਲਏ ਗਏ ਨੇ ਕਿ ਔਰ ਉਹਨਾਂ ਦੇ ਖਿਲਾਫ ਸਖਤ ਧਰਾਮਾ ਦੇ ਦੀਨ ਕੇਸ ਦਰਜ ਕੀਤਾ ਗਿਆ ਔਰ ਮੈਂ ਸਮਝਦਾਗਾ ਕਿ ਮੌਤ ਦੀ ਸਜ਼ਾ ਦਾ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਮੌਤ ਦੀ ਸਜ਼ਾ ਦਾ ਅਸੀਂ ਪ੍ਰਬੰਧਨ ਕੀਤਾਗਾ 61 ਸੈਕਸ਼ਨ 61 ਇੱਕ ਸਜ਼ਾ ਦੇ ਤਹਿਤ ਮੌਤ ਦੀ ਸਜ਼ਾ ਕਿ ਅਸੀਂ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਅਫਸਰ ਲੱਗੇ ਨੇ ਕਿ ਸਾਰੇ ਪੁਲਿਸ ਅਫਸਰ ਲੱਗੇ ਨੇ ਉਹਨਾਂ ਨੂੰ ਅਸੀਂ ਮੌਤ ਦੀ ਸਜ਼ਾ ਦਵਾਵਾਂਗੇ ਔਰ ਪਰਿਵਾਰ ਦੇ ਨਾਲ ਅਸੀਂ ਲੱਗ ਸਨਾਮ ਚ ਵੀ ਹੋਇਆਗਾ ਕੁਝ ਜਗ੍ਹਾ ਤੇ ਦਰ ਵਿੱਚ ਵੀ ਹੋਇਆਗਾ ਸੋ ਸਾਰੇ ਪਰਿਵਾਰਾਂ ਨਾਲ ਸਾਡੀ ਜਿਹੜੀ ਸਵੇਦਨਾ ਹੈ ਕਿ ਅਸੀਂ ਉਹਨਾਂ ਨੂੰ ਦੁੱਖ ਪ੍ਰਗਟ ਕਰਦੇ ਹਾਂਗੇ ਸੋ ਦੋਸ਼ੀ ਬਿਲਕੁਲ ਜਿਹੜੇ ਉਹ ਬਖਸ਼ੇ ਨਹੀਂ ਜਾਣਗੇ ਸਰ ਜਿਹੜੇ ਪਰਿਵਾਰ ਹੈਗੇ ਨੇ ਜੀ ਇਹਨਾਂ ਦੇ ਹਾਲਾਤ ਕਿੱਥੋਂ ਦੇ ਨਜ਼ਰ ਆਏ ਦੇਖੋ ਸਾਰੇ ਗਰੀਬ ਪਰਿਵਾਰ ਨੇ ਸਾਰੇ ਮਜ਼ਦੂਰ ਪਰਿਵਾਰ ਨੇ ਸੋ ਮਜ਼ਦੂਰ ਸਾਡੇ ਪਰਿਵਾਰਾਂ ਦਾ ਹਿੱਸਾ ਨੇ ਸਾਡਾ ਹਿੱਸਾ ਨੇ ਸਾਡੇ ਸਮਾਜ ਦਾ ਹਿੱਸਾ ਨੇ ਕਿ ਸੋ ਇਹਨਾਂ ਨਾਲ ਅਸੀਂ ਰਿਕਾਰਡ ਦੇ ਮੁਤਾਬਕ ਲਗਭਗ 20 ਜਿਹੜੀਆਂ ਮੌਤਾਂ ਹੋਈਆਂ ਨੇਗੀਆਂ ਸੋ ਹੁਣ ਸਿਚੁਏਸ਼ਨ ਜਿਹੜੀ ਉਹ ਕੰਟਰੋਲ ਚ ਆ ਗਈ ਔਰ ਸਾਰੇ ਜਿਹੜੇ ਜਿਹੜੇ ਬਿਮਾਰ ਨੇਗੇ ਸੀ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਉਹਨਾਂ ਦਾ ਹਾਲਾਤ ਜਿਹੜੇ ਸਬੰਧਤ ਅਧਿਕਾਰੀ ਨੇਗੇ ਉਹ ਪਰਿਵਾਰਾਂ ਨਾਲ ਬੈਠ ਕੇ ਜਰੀਆ ਇਹਦਾ ਫੈਸਲਾ ਕਰ ਲਿਆ ਪਰਿਵਾਰਾਂ ਨੇ ਸੋ ਕਿਉਂਕਿ ਹੁਣ ਚੋਣ ਜਾਬਤਾਗ ਚੋਣ ਜਾਬਤੇ ਤੋਂ ਬਾਅਦ ਜਿਹੜਾ ਹੈ ਜਿਸ ਤਰ੍ਹਾਂ ਵੀ ਪਰਿਵਾਰ ਦੇ ਦੇਖੋ ਸਮਾਜ ਦੇ ਅੰਦਰ ਕੁਝ ਇਸ ਤਰ੍ਹਾਂ ਸਮਾਜ ਵਿਰੋਧੀ ਅੰਸਰ ਹੁੰਦੇ ਨੇਗੇ ਉਹ ਸਮੇਂ-ਸਮੇਂ ਸਿਰ ਪਛਾਣੇ ਜਾਂਦੇ ਨੇ ਹੁਣ ਜਿਹੜੇ ਸਮਾਜ ਵਿਰੋਧੀ ਅੰਸਰ ਪਛਾਣੇ ਗਏ ਨੇ ਉਹਨਾਂ ਦੇ ਖਿਲਾਫ ਬਹੁਤ ਸਖਤ ਕਚਨ ਲਿਆ ਪਹਿਲਾਂ ਇੰਨੀਆਂ ਸਖਤ ਰਾਮਾਚਾਰ ਕੇਸ ਦਰਜ ਨਹੀਂ ਇਸ ਲਈ ਇਹ ਸਖਤ ਜਿਹੜੀਆਂ ਧਰਾਵਾਂ 'ਤੇ ਕੇਸ ਦਰਜ ਕੀਤਾ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੀ ਸਮਾਜ ਵਿਰੋਧੀ ਅਨਸਰ ਇਸ ਤਰ੍ਹਾਂ ਦਾ ਕਾਰਨਾਮਾ ਨਾ ਕਰ ਸਕੇ ਦੇਖੋ ਪਰਿਵਾਰ ਤੇ ਪ੍ਰਸ਼ਾਸਨ ਜਿਹੜਾ ਬੈਠ ਕੇ ਉਹ ਫੈਸਲਾ ਕਰੂਗਾ ਕਿਉਂਕਿ ਮੈਂ ਫੇਰ ਦੁਹਰਾ ਰਿਹਾ ਕਿ ਚੌਂਡ ਜਾਪ ਤਰ ਬਸ ਜੀ ਚੰਗਾ ਭਲਾਤੀ ਚਾਜੀ ਬਸ ਇਹਨੂੰ ਜਾ ਕੇ ਦਾਖਲ ਕਰਤਾ ਉਸ ਤੋਂ ਬਾਅਦ ਉਹਨਾਂ ਨੇ ਕੁਝ ਕੁਸ਼ ਦੀ ਬੋਤਲ ਲਾਈ ਪਹਿਲਾਂ ਬੋਲਦਾ ਚੱਲਦਾ ਤੁਰਦਾ ਗਿਆਗਾ ਉਸ ਤੋਂ ਬਾਅਦ ਜਦ ਬੋਤਲ ਲਾਤੀ ਜੀ ਉਸ ਤੋਂ ਬਾਅਦ ਉਹ ਬੰਨ੍ਹ ਇਹ ਸ਼ਰਾਬ ਜਿਹੜੀ ਲੈ ਕੇ ਆਉਂਦੇ ਸੀ ਜਾਂ ਪਿੰਡ 'ਚ ਮਿਲ ਜਾਂਦੀ। ਇਹਦਾ ਜੀ ਹੋਂ ਕਿਤੇ ਬੋਤਲਾਂ ਕਿਤੇ ਫੜ ਲਿਆ ਵੀ ਵਧੀਆ ਪਊਆ। ਪੂਰੀ ਮਿਲ ਜਾਂਦੀ। ਹਾਂ ਹਾਂ ਨਾ ਕਦੇ ਤਾਂ ਕਿਸੇ ਤੋਂ ਫੜ ਲੈਂਦਾ ਜੀ ਆਇਆ ਆਦੂ ਬਾਦ। ਕਦੇ ਨਾ ਕਦੇ ਜੀ ਕਰਦਾ ਦੀ ਵਧੀਆ ਪਊਆ ਫੜ ਕੇ ਪੀ ਲੈਣਾ ਦੀ। ਮੈਂ ਹਜੇ ਘੂਰਦਰਨਾਂ ਦੀ ਵੀ ਤੋਂ ਮੈਂ ਜੇ ਪੀਣੀ ਆ ਤਾਂ ਸਭ ਦੀ ਵਧੀਆ ਪੀਲਾ ਨਹੀਂ ਹੈ ਇਹਨੂੰ ਛੱਡ ਦੇ। ਕੀ ਕੀ ਲੱਗਦਾ ਜਿਹੜੀ ਘਟੀਆਂ ਸ਼ਰਾਬ ਕਰ ਕੀ ਹੋਇਆ ਜੀ? ਹਾਂ ਜੀ। ਇਹ ਕੰਮ ਕੀ ਕਰਦਾ ਸੀ ਬਿੱਟਾ? ਇਹਦਾ ਤੇ ਹੈ ਜਿਹੜੀ ਕਰਦਾ ਸੀ। ਉਹ ਪਿੱਛੇ ਪਰਿਵਾਰ ਦੇ ਵਿੱਚ ਕੋ ਕਮਾਉਣ ਵਾਲੇ ਕਮਾਉਣ ਵਾਲੇ ਇਕੱਲੇ ਈ ਪੜੇ ਮੰਗ ਕੀ ਹੈ ਤੁਹਾਡੀ ਕੋਈ ਮੰਗ ਰੱਖੀ ਹੈ ਤੁਸੀਂ ਮਸਲ ਸਾਹਿਬ ਦੇ ਮੰਗ ਤਾਂ ਈ ਇਹੀ ਅੱਖੇ ਇੱਕ ਤਾਂ ਈ ਇਹਨਾਂ ਨੂੰ ਨੌਕਰੀ ਮਿਲ ਜੇ ਔੜੀ ਅੱਛਾ ਬਾਕੀ ਚੱਲ ਜਿਹਾ ਜਿਹਾ ਸਹਾਇਤਾ ਕਰਨਗੇ ਜੀ ਸਾਨੂੰ ਸਹਾਇਤਾ ਵਿਸ਼ਵਾਸ ਦਵਾਇਆ ਤੁਹਾਨੂੰ ਵੀ ਤੁਹਾਨੂੰ ਕੁਝ ਮਿਲੂਗਾ ਹਾਂ ਜੀ ਹਾਂ ਠੀਕ ਹੈ ਕੀ ਗੇ ਸੇ ਉਹ ਕਹਿੰਦੇ ਤੇ ਵੀ ਸੁਣੋ ਐਮਪਾਇਸੇ ਦੇ ਮੰਗਾ ਜੀ ਵਧੀਆ ਵੀ ਥੋੜਾ ਜਪੱਖਾਂ ਨਾਲ ਜੋੜ ਸਕਦੇ